ਰੇਤਾ ਬਜਰੀ ਵੇਚਣ ਵਾਲਿਆਂ ਨੇ ਦਰਅਸਲ ਇਹ ਕੁੱਟਮਾਰ ਕੀਤੀ ਹੈ। ਔਨ ਡਿਊਟੀ ਸੁਪਰਵਾਈਜ਼ਰ ਤੇ ਹਮਲਾ ਕੀਤਾ ਗਿਆ ਹੈ। ਕੁੱਟਮਾਰ ਦੇ ਦੌਰਾਨ ਸੁਪਰਵਾਈਜ਼ਰ ਦੀ ਦਸਤਾਰ ਤੱਕ ਉਤਰ ਗਈ। ਮੰਡੀ ਦੇ ਵਿੱਚ ਖੜੀਆਂ ਰੇਤ ਬਜਰੀ ਦੀਆਂ ਟਰਾਲੀਆਂ ਨੂੰ ਲੈ ਕੇ ਦਰਅਸਲ ਇਹ ਪੂਰਾ ਵਿਵਾਦ ਹੁੰਦਾ ਹੈ। ਰੇਤਾ ਬਜਰੀ ਵੇਚਣ ਵਾਲਿਆਂ ਨੇ ਮੰਡੀ ਦੇ ਵਿੱਚ ਵਾਹਨ ਖੜੇ ਕੀਤੇ ਸਨ। ਮੰਡੀ ਦੇ ਵਿੱਚ ਵਾਹਨ ਖੜਾਉਣ ਨੂੰ ਲੈ ਕੇ ਦਰਅਸਲ ਕਈ ਵਾਰ ਨੋਟਿਸ ਭੇਜਿਆ ਗਿਆ। ਵਾਹਨ ਨਾ ਹਟਾਉਣ ਤੇ ਕਾਰਵਾਈ ਕਰਨ ਗਿਆ ਸੀ ਦਰਅਸਲ ਸੁਪਰਵਾਈਜ਼ਰ, ਤੇ ਜਦੋਂ ਕਾਰਵਾਈ ਕਰਨ ਜਾਂਦਾ ਤੇ ਉਸ ਤੇ ਕਿਵੇਂ ਹਮਲਾ ਕੀਤਾ ਜਾਂਦਾ ਹੈ, ਕਿਵੇਂ ਕੁੱਟਮਾਰ ਕੀਤੀ ਜਾਂਦੀ ਹੈ, ਤਸਵੀਰਾਂ ਦੇ ਵਿੱਚ ਸਾਫ਼ ਵੇਖਿਆ ਜਾ ਸਕਦਾ ਹੈ। ਪੂਰੀਆਂ ਕੁੱਟਮਾਰ ਦੀਆਂ ਤਸਵੀਰਾਂ ਜਿਹੜੀਆਂ ਸੀਸੀਟੀਵੀ ਦੇ ਵਿੱਚ ਕੈਦ ਹੋਈਆਂ ਨੇ ਕਿ ਰੇਤਾ ਬਜਰੀ ਵੇਚਣ ਵਾਲਿਆਂ ਨੇ ਅਨਾਜ ਮੰਡੀ ਦੇ ਸੁਪਰਵਾਈਜ਼ਰ ਦੇ ਨਾਲ ਕਿਸ ਤਰੀਕੇ ਦੇ ਨਾਲ ਕੁੱਟਮਾਰ ਕੀਤੀ। ਔਨ ਡਿਊਟੀ ਸੁਪਰਵਾਈਜ਼ਰ ਤੇ ਹਮਲਾ ਕੀਤਾ ਜਾਂਦਾ ਹੈ। ਔਨ ਡਿਊਟੀ ਸਨ ਜਿਹੜੇ ਕਿ ਵਾਹਨ ਨਾ ਹਟਾਉਣ ਤੇ ਕਾਰਵਾਈ ਕਰਨ ਦੇ ਦਰਅਸਲ ਉੱਥੇ ਪਹੁੰਚਦੇ ਨੇ ਤੇ ਇਸੇ ਦੌਰਾਨ ਹੀ ਰੇਤਾ ਬਜਰੀ ਵੇਚਣ ਵਾਲਿਆਂ ਦੇ ਵੱਲੋਂ ਬੁਰੀ ਤਰ੍ਹਾਂ ਉਸ ਦੇ ਨਾਲ ਕੁੱਟਮਾਰ ਕੀਤੀ ਜਾਂਦੀ ਹੈ ਤੇ ਕੁੱਟਮਾਰ ਦੇ ਦੌਰਾਨ ਸੁਪਰਵਾਈਜ਼ਰ ਦੀ ਦਸਤਾਰ ਤੱਕ ਲੱਥ ਜਾਂਦੀ ਹੈ। ਤਸਵੀਰਾਂ ਤੁਹਾਨੂੰ ਵਿਖਾ ਰਹੇ ਹਾਂ। ਤਸਵੀਰਾਂ ਦੇ ਵਿੱਚ ਇਹ ਪੂਰੀ ਵੀਡੀਓ ਦੇ ਵਿੱਚ ਸਾਫ਼ ਵੇਖਿਆ ਜਾ ਸਕਦਾ ਹੈ ਕਿ ਕਿਸ ਤਰੀਕੇ ਦੇ ਨਾਲ ਸੁਪਰਵਾਈਜ਼ਰ ਤੇ ਹਮਲਾ ਕੀਤਾ ਜਾਂਦਾ ਹੈ। ਰੇਤਾ ਬਜਰੀ ਵੇਚਣ ਵਾਲਿਆਂ ਦੇ ਵੱਲੋਂ ਆ ਕੁੱਟਮਾਰ ਕੀਤੀ ਜਾਂਦੀ ਹੈ। ਔਨ ਡਿਊਟੀ ਸੁਪਰਵਾਈਜ਼ਰ ਤੇ ਦਰਅਸਲ ਇਹ ਹਮਲਾ ਕੀਤਾ ਗਿਆ ਤੇ ਇਸੇ ਦੌਰਾਨ ਸੁਪਰਵਾਈਜ਼ਰ ਦੀ ਦਸਤਾਰ ਤੱਕ ਉਤਰ ਜਾਂਦੀ ਹੈ। ਤਸਵੀਰਾਂ ਦੇ ਵਿੱਚ ਵੇਖਿਆ ਜਾ ਸਕਦਾ ਹੈ ਕਾਫੀ ਕਾਫੀ ਜਿਹੜੇ ਲੋਕ ਨੇ ਉਹ ਨਜ਼ਰ ਆ ਰਹੇ ਨੇ ਤੇ ਜਿਨ੍ਹਾਂ ਦੇ ਵੱਲੋਂ ਇਹ ਪੂਰੀ ਕੁੱਟਮਾਰ ਕੀਤੀ ਜਾ ਰਹੀ ਹੈ। ਹਾਲਾਂਕਿ ਕੁਝ ਲੋਕਾਂ ਦੇ ਵੱਲੋਂ ਵਿੱਚ ਆ ਕੇ ਬਚਾਅ ਕਰਨ ਦੀ ਵੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਦਰਅਸਲ Sangrur ਦੀ ਅਨਾਜ ਮੰਡੀ ਦੀਆਂ ਤਸਵੀਰਾਂ ਨੇ ਜਿੱਥੇ ਕਿ ਸੁਪਰਵਾਈਜ਼ਰ ਦੇ ਨਾਲ ਕਿਸ ਤਰੀਕੇ ਦੇ ਨਾਲ ਕੁੱਟਮਾਰ ਕੀਤੀ ਜਾਂਦੀ ਹੈ, ਕਿਵੇਂ ਔਨ ਡਿਊਟੀ ਉਸ ਤੇ ਹਮਲਾ ਕੀਤਾ ਜਾਂਦਾ ਹੈ। ਜੇਕਰ ਪੂਰੇ ਵਿਵਾਦ ਦੀ ਗੱਲ ਕੀਤੀ ਜਾਵੇ ਤੇ ਮੰਡੀ ਦੇ ਵਿੱਚ ਖੜੀਆਂ ਰੇਤ ਬਜਰੀ ਦੀਆਂ ਟਰਾਲੀਆਂ ਨੂੰ ਲੈ ਕੇ ਪੂਰਾ ਵਿਵਾਦ ਹੁੰਦਾ ਹੈ। ਰੇਤਾ ਬਜਰੀ ਵੇਚਣ ਵਾਲਿਆਂ ਨੇ ਮੰਡੀ ਦੇ ਦਰਅਸਲ ਵਾਹਨ ਖੜੇ ਕੀਤੇ ਸਨ। ਮੰਡੀ ਦੇ ਵਿੱਚ ਵਾਹਨ ਖੜਾਉਣ ਨੂੰ ਲੈ ਕੇ ਕਈ ਵਾਰ ਨੋਟਿਸ ਭੇਜਿਆ ਗਿਆ ਤੇ ਜਦੋਂ ਵਾਹਨ ਨਾ ਹਟਾਏ ਗਏ ਤੇ ਇਸੇ ਦੌਰਾਨ ਕਾਰਵਾਈ ਕਰਨ ਜਦੋਂ ਸੁਪਰਵਾਈਜ਼ਰ ਪਹੁੰਚਦੇ ਨੇ ਤੇ ਉਹਨਾਂ ਦੇ ਨਾਲ ਬੁਰੀ ਤਰ੍ਹਾਂ ਕੁੱਟਮਾਰ ਕੀਤੀ ਜਾਂਦੀ ਹੈ।
ਡਿਊਟੀ 'ਤੇ ਸੀ, ਸਾਢੇ ਅੱਠ ਦਾ ਟਾਈਮ ਸੀ। ਮੰਡੀ ਦੇ ਅੰਦਰਲੇ ਫੜ ਦੇ ਵਿੱਚ, ਜਿੱਥੇ ਪੁਰਾਣਾ ਥਾਣਾ ਹੁੰਦਾ ਸੀ, ਬਹੁਤ ਤਾਦਾਦ ਦੇ ਵਿੱਚ ਟਰੈਲੀਆਂ ਨੂੰ ਇਕੱਠੇ, ਟਰੈਲੀਆਂ ਲੋਡਰ ਸਾਰੇ ਇਕੱਠੇ ਕਰਕੇ ਲਾਏ ਪਏ ਸੀ। ਮੈਂ ਉਹਨਾਂ ਨੂੰ ਕਢਾਉਣ ਲਈ ਕਿਹਾ ਅਤੇ ਚਾਬੀਆਂ ਡਰਾਈਵਰਾਂ ਨੂੰ ਕਿਹਾ ਵੀ ਚਾਬੀਆਂ ਦਿਓ, ਵੀ ਚੇਅਰਮੈਨ ਸਾਹਿਬ ਕਹਿਣਗੇ ਤਾਂ ਲੈ ਜਿਓ। ਇਹ ਜਿਹੜੇ ਗੋਲਡ ਟਰੇਡਰ ਵਾਲੇ ਦੋਨੇ ਭਰਾ ਏ, ਮੇਰੇ ਹੱਥੋਂ ਪਾਈ ਪੈ ਗਏ। ਇਹਨਾਂ ਨੂੰ ਨੋਟਿਸ ਵੀ ਸਰਕਾਰੀ ਤੌਰ 'ਤੇ ਪਹਿਲਾਂ ਵੀ ਕੱਟੇ ਹੋਏ ਨੇ ਅਤੇ ਅਫਸਰਾਂ ਦੇ ਕਹਿਣ 'ਤੇ ਹੀ ਖਾਲੀ ਕਰਾ ਰਹੇ ਹਾਂ ਇਹ, ਕਿਉਂਕਿ ਜਿਹੜੀ Sangrur ਦੀ ਮੰਡੀ ਹੈ ਬਹੁਤ ਛੋਟੀ ਹੈ, ਫਸਲ ਬਹੁਤ ਤਾਦਾਦ 'ਚ ਆ ਚੁੱਕੀ ਹੈ। ਇਹਨਾਂ ਨੇ ਆਉਣ ਸਾਰ ਪੱਗ ਵੀ ਲਾਤੀ। ਦੋ ਜਣੇ ਸੀ, ਮੈਂ ਇਕੱਲਾ ਸੀ।
ਕੌਣ ਕੌਣ ਸੀ? ਕੀ ਨਾਮ ਸੀ?
ਗੋਲਡ ਟਰੇਡਰ ਵਾਲੇ ਦੋਨੇ ਬ੍ਰਦਰ ਸੀ, ਚਾਚੇ ਦਾ ਨਾਂ ਨਹੀਂ ਪਤਾ ਇਹਨਾਂ ਦਾ ਕੀ ਹੈ।
ਕੀ ਨਾਮ ਉਹਨਾਂ ਦਾ? ਅੱਛਾ, ਕੀ ਉਹਨਾਂ ਨੇ ਕੋਈ ਨਜਾਇਜ਼ ਕਬਜ਼ਾ ਕੀਤਾ ਹੋਇਆ ਉਹ?
ਨਹੀਂ, ਇਹ ਜੋ ਰੋਜ਼ ਟਰੈਲੀਆਂ ਟਰੈਕਟਰ ਲਾ ਜਾਂਦੇ ਨੇ, ਜੇ ਪੰਦਰਾਂ ਦਿਨ ਹੋ ਗਏ ਸੀਜ਼ਨ ਚੱਲਦੇ ਨੂੰ, ਪੰਦਰਾਂ ਵੀਹ ਦੀ ਤਾਦਾਦ 'ਚ ਇਕੱਠੇ ਕਰਕੇ ਲਾ ਜਾਂਦੇ ਨੇ ਉੱਥੇ ਡੇਲੀ।
ਅੱਛਾ। ਹੂੰ।
ਯਾਨੀ ਕਿ ਉਹ ਜਿਹੜੀ ਜਗ੍ਹਾ ਦੇ ਉੱਤੇ ਲਗਾਉਂਦੇ ਨੇ, ਉਹ ਮੰਡੀ ਦੀ ਜਗ੍ਹਾ ਹੈਗੀ?
ਉਹ ਮੰਡੀ ਦੀ ਜਗ੍ਹਾ।
ਕੋਈ ਪਰਚੀ ਪੁਰਚੀ ਵੀ ਕਟਾਉਂਦੇ ਨੇ ਉਹ ਜਾਂ?
ਨਹੀਂ, ਕੋਈ ਪਰਚੀ ਨਹੀਂ ਉਹਦੀ ਪਰਚੀ ਦਾ।
ਇਸ ਸੰਬੰਧ ਤੁਸੀਂ ਅਫ- ਅਫਸਰਾਂ ਨਾਲ ਗੱਲ ਕਰੀ ਸੀ ਕਿ ਭਈ ਇਹਨੇ ਐਂ ਟਰੈਕਟਰ ਟਰਾਲੀਆਂ ਖੜਾਏ ਨੇ?
ਹਾਂਜੀ, ਅਫਸਰਾਂ ਨੂੰ ਕਈ ਵਾਰ ਪਹਿਲਾਂ ਵੀ ਧਿਆਨ 'ਚ ਲਿਆਂਦਾ, ਉਹਨਾਂ ਨੇ ਕਿਹਾ ਵੀ ਸਾਰਾ ਖਾਲੀ ਕਰਾਓ।
ਹੂੰ ਹੂੰ ਓਕੇ।
ਇਹਨਾਂ ਨੂੰ ਨੋਟਿਸ ਵੀ ਕੱਢਿਆ ਹੋਇਆ, ਰੇਤਾ ਬਜਰੀ ਚੱਕਣ ਦਾ ਵੀ ਕੱਢਿਆ ਹੋਇਆ।
ਹੂੰ ਹੂੰ ਯਾਨੀ ਕਿ ਔਨ ਡਿਊਟੀ ਸੀ ਜਦੋਂ ਤੁਹਾਡੇ ਉੱਤੇ ਹਮਲਾ ਹੋਇਆ?
ਔਨ ਡਿਊਟੀ, On duty.
ਕੀ ਮੰਗ ਕਰਦੇ ਹੋ ਹੁਣ?
ਮੰਗ ਕਰਦੇ ਹਾਂ ਪਰਚਾ ਹੋਣਾ ਚਾਹੀਦਾ।
ਸੋ ਇਸੇ ਖਬਰ ਤੇ ਹੋਰ ਜ਼ਿਆਦਾ ਜਾਣਕਾਰੀ ਲਈ ਸਾਡੇ ਸਹਿਯੋਗੀ ਚਰਨਜੀਤ ਕੌਸ਼ਲ ਜੁੜ ਚੁੱਕੇ ਨੇ। ਚਰਨਜੀਤ, ਅਸੀਂ ਤਸਵੀਰਾਂ ਵਿਖਾ ਰਹੇ ਹਾਂ ਤੇ ਸੁਪਰਵਾਈਜ਼ਰ ਦਾ ਪੱਖ ਵੀ ਸੁਣਾਇਆ ਕਿ ਕਿਸ ਤਰੀਕੇ ਦੇ ਨਾਲ ਰੇਤਾ ਬਜਰੀ ਵੇਚਣ ਵਾਲਿਆਂ ਦੇ ਵੱਲੋਂ ਕੁੱਟਮਾਰ ਕੀਤੀ ਜਾਂਦੀ ਹੈ। ਇਹ ਕਦੋਂ ਦੀ ਇਹ ਪੂਰੀ ਵੀਡੀਓ ਹੈ, ਕਦੋਂ ਦੀ ਕੁੱਟਮਾਰ ਦਾ ਇਹ ਮਾਮਲਾ ਹੈ ਤੇ ਕੀ ਹੁਣ ਤੱਕ ਕੋਈ ਕਾਰਵਾਈ ਹੋਈ ਹੈ, ਕੋਈ ਸ਼ਿਕਾਇਤ ਸੁਪਰਵਾਈਜ਼ਰ ਦੇ ਵੱਲੋਂ ਪੁਲਿਸ ਦੇ ਕੋਲ ਦਰਜ ਕਰਵਾਈ ਗਈ ਹੈ?
ਤਾਂ ਬਿਲਕੁਲ ਪਰਮਿੰਦਰ, ਇੱਕ ਵੱਡੀ ਦੁਕਾਨਦਾਰਾਂ ਦੀ ਰੇਤਾ ਬਜਰੀ ਵੇਚਣ ਵਾਲਿਆਂ ਦੀ ਜਿਹੜੀ ਗੁੰਡਾਗਰਦੀ ਆ Sangrur ਦੇ ਵਿੱਚ ਨਜ਼ਰ ਆਈ ਆ। ਅਨਾਜ ਮੰਡੀ ਦੇ ਵਿੱਚ ਕਣਕਾਂ ਜਿਹੜੀਆਂ ਹੈਗੀਆਂ ਨੇ ਉਹ ਆ ਚੁੱਕੀਆਂ ਨੇ, ਤਾਂ ਵਾਰ-ਵਾਰ ਨੋਟਿਸ ਦੇਣ ਤੋਂ ਬਾਅਦ ਵੀ ਜਦੋਂ ਨਹੀਂ ਜਿਹੜੇ ਦੁਕਾਨਦਾਰ ਨੇ ਉਹਨਾਂ ਦੇ ਵੱਲੋਂ ਟਰੈਕਟਰ ਟਰਾਲੀਆਂ ਚੱਕੀਆਂ ਗਈਆਂ, ਤਾਂ ਕਾਰਵਾਈ ਕਰਨਾ ਬਿਲਕੁਲ ਲਾਜ਼ਮੀ ਹੁੰਦਾ, ਕਿਉਂਕਿ ਜਦੋਂ ਕਿਸਾਨ ਆ ਰਹੇ ਨੇ ਤਾਂ ਉਹਨਾਂ ਨੂੰ ਕਾਫੀ ਦਿੱਕਤਾਂ ਕਰਨੀਆਂ ਪੈਣਗੀਆਂ। ਤਾਂ ਜਦੋਂ ਕਾਰਵਾਈ ਕਰਨ ਦੇ ਲਈ ਉਹਨਾਂ ਨੂੰ ਸਮਝਾਉਣ ਦੇ ਲਈ ਉੱਥੇ ਸੁਪਰਵਾਈਜ਼ਰ ਪਹੁੰਚਦੇ ਨੇ, ਔਨ ਡਿਊਟੀ ਸਰਕਾਰੀ ਮੁਲਾਜ਼ਮ ਦੇ ਉੱਪਰ ਸਿੱਧੇ ਸਿੱਧੀ ਆ ਕੇ ਜਿਹੜਾ ਅਟੈਕ ਆ ਕੀਤਾ ਜਾਂਦਾ ਸੀ। ਵੀਡੀਓ 'ਚ ਦੇਖਦੇ ਹਾਂ ਕਿ ਜਿਹੜੇ ਦੁਕਾਨਦਾਰ ਨੇ ਇੱਕਦਮ ਆ ਕੇ ਕੋਈ ਗੱਲ ਨਹੀਂ ਕਰਦੇ, ਧੱਕੇ ਮਾਰਨੇ ਸ਼ੁਰੂ ਕਰ ਦਿੰਦੇ ਨੇ। ਸਰਕਾਰੀ ਮੁਲਾਜ਼ਮ ਜਿਹੜੇ ਔਨ ਡਿਊਟੀ ਨੇ ਉਹਨਾਂ ਦੀ ਪੱਗ ਲਾਹ ਦਿੱਤੀ ਜਾਂਦੀ ਹੈ, ਜ਼ਮੀਨ ਦੇ ਉੱਪਰ ਸੁੱਟ ਕੇ ਜਿਹੜਾ ਹੈਗਾ ਉਹਨਾਂ ਦੇ ਨਾਲ ਮਾਰਕੁੱਟ ਕੀਤੀ ਜਾਂਦੀ ਆ। ਵੱਡੀ ਗੁੰਡਾਗਰਦੀ ਕਹਿ ਸਕਦੇ ਹਾਂ। ਤਾਂ ਹਸਪਤਾਲ ਦੇ ਵਿੱਚ ਜਿਹੜੇ ਹੈਗੇ ਨੇ ਸਰਕਾਰੀ ਮੁਲਾਜ਼ਮ ਸੁਪਰਵਾਈਜ਼ਰ ਉਹ ਦਾਖਲ ਹੋ ਚੁੱਕੇ ਨੇ, ਪੁਲਿਸ ਦੇ ਕੋਲੇ ਸ਼ਿਕਾਇਤ ਕਰ ਦਿੱਤੀ ਗਈ ਹੈ। ਤੇ ਡਿਪਟੀ ਕਮਿਸ਼ਨਰ Sangrur ਦੇ ਨਾਲ ਅਸੀਂ ਜਦੋਂ ਗੱਲਬਾਤ ਕੀਤੀ ਹੈ ਤਾਂ ਉਹਨਾਂ ਦੇ ਵੱਲੋਂ ਸਾਫ਼ ਤੌਰ ਤੇ ਕਿਹਾ ਗਿਆ ਕਿ ਐਡੀ ਜਿਹੜੀ ਗੁੰਡਾਗਰਦੀ ਆ ਬਿਲਕੁਲ ਨਹੀਂ ਸਹੀ ਜਾਊਗੀ, ਸਖਤ ਤੋਂ ਸਖਤ ਜਿਹੜੀ ਆ ਕਾਰਵਾਈ ਉਹ ਦੁਕਾਨਦਾਰਾਂ ਦੇ ਖਿਲਾਫ ਕੀਤੀ ਜਾਊਗੀ, ਕਿਉਂਕਿ ਇੱਕ ਸਰਕਾਰੀ ਮੁਲਾਜ਼ਮ ਜਿਹੜੀ ਆਪਣੀ ਸਹੀ ਤਰੀਕੇ ਨਾਲ ਡਿਊਟੀ ਕਰ ਰਿਹਾ ਤਾਂ ਡਿਊਟੀ ਦੌਰਾਨ ਉਹਨਾਂ ਦੀ ਕੁੱਟਮਾਰ ਕਰਨੀ, ਉਹਨਾਂ ਦੀ ਪੱਗ ਉਤਾਰਨੀ, ਇਹ ਤੋਂ ਵੱਡਾ ਕੋਈ ਕ੍ਰਾਈਮ ਹੋ ਹੀ ਨਹੀਂ ਸਕਦਾ।
ਹੂੰ ਜੀ ਹਾਂ, ਠੀਕ ਹੈ, ਠੀਕ ਹੈ ਚਰਨਜੀਤ, ਫਿਲਹਾਲ ਦੀ ਪੂਰੀ ਜਾਣਕਾਰੀ ਲਈ ਬਹੁਤ ਬਹੁਤ ਧੰਨਵਾਦ। ਦਰਅਸਲ Sangrur ਦੀ ਅਨਾਜ ਮੰਡੀ ਦੀਆਂ ਤੁਹਾਨੂੰ ਅਸੀਂ ਤਸਵੀਰਾਂ ਵਿਖਾ ਰਹੇ ਹਾਂ ਇੱਥੇ ਕਿ ਔਨ ਡਿਊਟੀ ਸੁਪਰਵਾਈਜ਼ਰ ਦੀ ਕਿਸ ਤਰੀਕੇ ਦੇ ਨਾਲ ਕੁੱਟਮਾਰ ਕੀਤੀ ਜਾਂਦੀ ਹੈ। ਰੇਤਾ ਬਜਰੀ ਵੇਚਣ ਵਾਲਿਆਂ ਦੇ ਵੱਲੋਂ ਇਹ ਕੁੱਟਮਾਰ ਕੀਤੀ ਗਈ ਹੈ। ਕੁੱਟਮਾਰ ਦੇ ਦੌਰਾਨ ਸੁਪਰਵਾਈਜ਼ਰ ਦੀ ਦਸਤਾਰ ਤੱਕ ਉਤਰ ਜਾਂਦੀ ਹੈ। ਮੰਡੀ ਦੇ ਵਿੱਚ ਖੜੀਆਂ ਰੇਤ ਬਜਰੀ ਦੀਆਂ ਟਰਾਲੀਆਂ ਨੂੰ ਲੈ ਕੇ ਦਰਅਸਲ ਇਹ ਪੂਰਾ ਵਿਵਾਦ ਹੁੰਦਾ ਹੈ। ਸੁਪਰਵਾਈਜ਼ਰ ਦੇ ਵੱਲੋਂ ਵੀ ਆਪਣਾ ਪੱਖ ਰੱਖਿਆ ਗਿਆ, ਉਹ ਅਸੀਂ ਤੁਹਾਨੂੰ ਬਿਆਨ ਵੀ ਸੁਣਾਇਆ।
ਉਹ ਹਟ ਜਾ। ਉਹ ਵੀਰੇ, ਹੈਲੋ। ਕਹਿੰਦਾ ਟਰੈਕਟਰ ਟਰਾਲੀਆਂ ਅਸੀਂ ਉਹਨੂੰ ਕਿਹਾ ਵੀ ਚੱਲ ਵੀ ਅੱਜ ਦਾ ਦਿਨ ਸਾਨੂੰ ਅਸੀਂ ਚੱਕ ਲੈਣ ਦਿਓ, ਵੀ ਕੱਲ੍ਹ ਤੋਂ ਅਸੀਂ ਕਿਤੇ ਹੋਰ ਖੜਾ ਲਿਆ ਕਰਾਂਗੇ। ਕਹਿੰਦਾ ਨਹੀਂ, ਕਹਿੰਦਾ ਮੈਂ ਨਹੀਂ ਚੱਕਣ ਦਿੰਦਾ ਕੁਛ ਵੀ। ਇੰਨੇ ਕਰਦੇ ਕਰਦੇ ਹੱਥੋਂ ਪਾਈ ਕਰਨ ਲੱਗ ਗਿਆ। ਉਹਨੇ ਦੰਦ ਤੋੜਤਾ ਮੇਰਾ ਇੱਥੋਂ।
ਨਹੀਂ, ਪਰ ਉਹ ਵੀਡੀਓ ਦੇ ਵਿੱਚ ਦਿਖ ਰਿਹਾ ਕਿ ਵੀ ਤੁਸੀਂ ਤੇ ਤੁਹਾਡੇ ਇੱਕ ਰਿਲੇਟਿਵ ਕੋਈ, ਉਹਨਾਂ ਨੇ ਉਹਨੂੰ ਢਾਹ ਰੱਖਿਆ।